ਨੇ ਕਹਿਆ ਲਾਸਟ ਡੇਟ ਦੀ ਸਕਾਲਰਸ਼ਿਪ ਅਪਲਾਈ ਕਰਨ ਦੀ ਤੇ ਮੇਰੀ ਵੱਡੀ ਬੇਟੀ ਜਿਹੜੀ ਨਾਲ ਆਈ ਛੋਟੀ ਬੇਟੀ ਦੇ ਉਹਨਾਂ ਨੇ ਮੋਬਾਈਲ ਲੈ ਕੇ ਆਏ ਨਾਲ ਵੀ ਸਕਾਲਰਸ਼ਿਪ ਅਪਲਾਈ ਕਰਨੀ ਆ ਤੇ ਜਦੋਂ ਇੱਥੇ ਆਣ ਕੇ ਮਤਲਬ ਮੋਬਾਈਲ ਕਰਨ ਤੋਂ ਅਪਲਾਈ ਕਰਨ ਤੋਂ ਬਾਅਦ ਮਤਲਬ ਜਿਹੜੇ ਇੱਥੇ ਇੱਕ ਅਣਪਛਾਤੇ ਲੋਕ ਹੀ ਕੋਈ ਮੋਟਰਸਾਈਕਲ ਦੀ ਦੋ ਜਣੇ ਉਹਨਾਂ ਨੇ ਇਹਨਾਂ ਦਾ ਮਤਲਬ ਕਿ ਹੱਥੋਂ ਪਾਈ ਕਰਕੇ ਤੇ ਜਿਹੜੇ ਗਲਤੇ ਦਾਤਰ ਰੱਖੇ ਨਾ ਮੇਰੇ ਕੋ ਮੋਬਾਈਲ ਲੈ ਲਿਆ ਨੇ ਬਹੁਤ ਆਵਾਜ਼ਾਂ ਮਾਰੀਆਂ ਤਿੰਨ ਚਾਰ ਜ ਮਰੀਏ ਨੇ ਆਵਾਜ਼ ਮਾਰੀ ਆ ਜਾਂਦੀ ਮਤਲਬ ਦੋ ਤਿੰਨ ਮਤਲਬ ਜਿਹੜੀ ਮਿੰਟਵਾ ਇਥੇ ਉਹ ਬਾਜਾ ਮਾਰਦੀ ਰਹੀ ਆ ਤੇ ਕੋਈ ਵੀ ਮਤਲਬ ਸਕੂਲ ਦਾ ਜਿਵੇਂ ਸਕਿਉਰਟੀ ਗਾਰਡ ਚਾਰ ਜਣੇ ਸਕਿਉਰਟੀ ਗਾਰਡ ਇਥੇ ਕੋਈ ਇਹ ਵੱਲੋਂ ਕੋਈ ਬਾਹਰ ਨਹੀਂ ਆਇਆ ਕੋਈ ਪਤਾ ਨਹੀਂ ਜੇ ਮੰਨ ਲਓ ਇਥੇ ਕੋਈ ਮੇਰੇ ਬੱਚਿਆਂ ਨੂੰ ਮਾਰ ਦਿੰਦਾ ਤੇ ਫਿਰ ਕੌਣ ਜ਼ਿੰਮੇਵਾਰ ਹਈ ਨਹੀਂ ਗੇਟ ਦੇ ਕੋਲ ਉਸ ਟਾਈਮ ਤੇ ਕੋਈ ਨਹੀਂ ਹੈਗਾ ਸੀ ਕਿਉਂਕਿ ਬੱਚੇ ਦੱਸ ਰਹੇ ਮੇਰੇ ਵੀ ਕੋਈ ਗੇਟ ਤੇ ਨਹੀਂ ਗੇਟ ਖੁੱਲੇ ਸੀ ਦੋਨੋਂ ਗੜ ਕੋ ਗਏ ਆ ਤੇ ਫਿਰ ਇਹਨਾ ਫੋਨ ਲਵਾਇਆ ਵਾ ਫਿਰ ਫੋਨ ਲਵਾਉਣ ਤੋਂ ਬਾਅਦ ਸਕਿਉਰਟੀ ਗਾਰਡ ਜਿਹੜੇ ਆ ਫਿਰ ਉਹਨਾਂ ਦੇ ਪਿੱਛੇ ਮੋਟਰਸਾਈਕਲ ਤੇ ਗਏ ਆ ਕਿੰਨੇ ਵਜੇ ਦੀ ਘਟਨਾ ਹੈ ਤਕਰੀਬਨ 1200 ਜਿਹੜਾ ਇਹ ਸਕੂਲ ਦਾ ਰਸਤਾ ਜਿਹੜਾ ਇਹ ਆਮ ਬਣਾਇਆ ਹੋਇਆ ਵਾ ਵੀ ਇਹ ਇਦੋਂ ਦੋਨੋਂ ਗੇਟ ਖੁੱਲੇ ਰਹਿੰਦੇ ਆ ਤੇ ਵੀ ਇਹਦੇ ਤੇ ਕਾਰਵਾਈ ਕੀਤੀ ਜਾਵੇ ਵੀ ਜਿਹੜਾ ਜਾਂ ਤੇ ਸਕੂਲ ਦਾ ਜਿਹੜਾ ਵਾ ਉਹ ਵੱਖਰਾ ਕੀਤਾ ਜਾਵੇ ਗੇਟ ਤਾਂ ਜੇ ਜੜੀਆਂ ਇਹ ਕੁੜੀਆਂ ਐ ਸੁਰੱਖਿਅਤ ਰਹਿਣ ਸਕਣ ਜੀ ਅੱਜ ਬੰਦੇ ਲਾਏ ਦੋ ਮੈਂ ਕੰਮ ਕਰਾ ਰਿਆ ਸਕੂਲ ਦਾ ਮੈਂ ਬਿਲਕੁਲ ਕੰਮ ਦੇ ਨਾਲ ਹੀ ਖੜਾ ਤੇ ਬੱਚੇ ਆਏ ਜ਼ਰੂਰ ਲੰਘੇ ਆ ਸਿਵਲ ਰੈਸਟ ਦੇ ਬੱਚੇ ਸੀਗੇ ਦੋ ਤੇ ਸਾਨੂੰ ਨਹੀਂ ਪਤਾ ਨਾ ਕੋ ਮੋਬਾਈਲ ਹੈਗਾ ਇਹਦਾ ਨਹੀਂ ਲੈਂਦਾ ਅਸੀਂ ਇਹਨਾਂ ਕੋ ਮੋਬਾਈਲ ਸਕੂਲੇ ਨਹੀਂ ਵੇਖਿਆ ਇਹ ਕਹਿੰਨੀ ਬਾਹਰ ਅਹੀਂ ਬਾਹਰ ਇਹ ਵੀ ਬੰਦੇ ਡੂਟੀ ਤੇ ਗੇੜਦੇ ਆ ਗੇੜਦੇ ਜਿਹੜਾ ਅੰਦਰੋਂ ਉਹਦਾ ਅਸੀਂ ਪੁੱਛਦੇ ਆ ਐਂਟਰੀ ਕਰਦੇ ਆ ਮਾਪ ਬੱਚਾ ਨੂੰ ਐਂਟਰੀ ਕਰਦੇ ਜਿਹੋ ਜਾਂਦੇ ਆ ਤੇ ਪਰ ਸਾਡਾ ਇਹ ਆ ਵੀ ਬਾਹਰ ਗੇਟ ਦੇ ਸਾਡੀ ਜਿਹੜੀ ਆ ਉਹ ਬਾਹਰ ਜਾ ਰਹੇ ਤਾਂ ਹਾਨੂੰ ਇਹ ਨਹੀਂ ਪਰ ਬੱਚੇ ਦੇ ਸਕੂਲ ਵਾਲੇ ਵਰਦੀ ਪਾਈ ਹੁੰਦੀ ਫਿਰ ਤੁਸੀਂ ਉਹ ਬੱਚਾ ਰੋਕਦੇ ਨਹੀਂ ਗੱਲ ਛੱਡਦੇ ਜਿੰਨਾ ਚਿਰ ਉਹਨਾਂ ਦਾ ਕੋਈ ਮਾਂ ਜਾਂ ਪਿਓ ਜਾਂ ਕੋਈ ਲੈਣ ਨਹੀਂ ਹੁੰਦਾ ਪਰ ਇਹ ਬੱਚੇ ਸਿਵਲ ਡਰੈਸ ਜੀ ਇਹ ਆਏ ਕਿਹੜੇ ਕੰਮ ਨੂੰ ਹਾਨੂੰ ਪਤਾ ਨਹੀਂ ਤੇ ਗੇਟ ਖੁੱਲਣ ਦਿੰਦਾ ਪਹਿਲਾਂ ਆਂਦੇ ਵੀ ਬੰਦ ਕਿਉਂ ਕੀਤਾ ਵਾ ਖੁੱਲਾ ਰੱਖੋ ਇਹ ਚੱਕਰ ਜਿਹਾਨੂੰ ਲੈ ਕੇ ਦਿੰਦੇ ਨੇ ਕਿ ਵੀ ਪੇਟ ਸਾਡੇ ਨੂੰ ਪੰਚਾਇਤ ਲੇਖ ਦੇ ਜਾਂ ਜੋ ਕਿਉਂ ਲਿਖਾ ਦੇਣ ਕਿ ਸਕੂਲ ਟਾਈਮ ਤੁਸੀਂ ਗੇਟ ਨਹੀਂ ਖੋਲਣਾ ਉਹਦੇ ਵਿੱਚ ਬੱਚਿਆਂ ਦੀ ਵੀ ਸੇਫਟੀ ਹੋਗੀ ਤੇ ਸਾਡੀ ਵੀ ਸੇਫਟੀ ਹੱਦਾਂ ਉੱਤੋਂ ਜਾਣ ਕੇ ਗੱਲ ਪੈਂਦੇ ਆ ਕਿ ਤੁਸੀਂ ਖੋਲੋ ਸਾਡੇ ਵੀ ਗੱਲ ਪੈਂਦੇ ਨਾਲ ਕੇ ਬੰਦੇ ਫਿਰ ਉਹ ਵੀ ਭਾਜੀ ਉਹਨਾਂ ਨਾਲ ਸਾਡਾ ਵੀ ਹੱਟ ਕੋ ਕਿਹੜਾ ਕੋ ਥਿਆਰ ਆ ਤੇ ਸਾਨੂੰ ਵੱਢ ਜਾਂਦੇ ਹਾਂ ਹਾਂਜੀ ਤਾਂ ਕੀ ਨਾ ਡੱਡਾ ਜੀ ਮੇਰਾ ਨਾਮ ਰਾਜਵੀਰ ਦਾ ਜੀ ਕਿਹੜਾ ਪਿੰਡ ਆ ਜੀ ਮੈਂ ਫਤਿਹਵਾਦੀ ਰਹਿਣਾ ਨੀ ਕੀ ਮਾਮਲਾ ਸਕੂਲ ਦੇ ਵਿੱਚ ਜਿਹੜਾ ਕਾਜ਼ਾ ਦੱਸਿਆ ਜਾ ਰਿਹਾ ਕਿ ਕੁਝ ਅਣਪਛਾਤੇ ਨੌਜਵਾਨਾਂ ਦਾ ਲੋਨ ਲੜਕੀ ਕੋਲ ਮੋਬਾਈਲ ਖੜਾ ਲਿਆ ਕੀ ਹੈ ਸਹੀ ਮੇਰੇ ਬੱਚਿਆਂ ਨੇ ਕੱਲ ਲਾਸਟ ਡੇਟ ਦੀ ਸਕਾਲਰਸ਼ਿਪ ਅਪਲਾਈ ਕਰਨ ਦੀ ਤੇ ਮੇਰੀ ਵੱਡੀ ਬੇਟੀ ਜਿਹੜੀ ਨਾਲ ਆਈ ਛੋਟੀ ਬੇਟੀ ਦੇ ਉਹਨਾਂ ਨੇ ਮੋਬਾਈਲ ਲੈ ਕੇ ਆਏ ਨਾਲ ਵੀ ਸਕਾਲਰਸ਼ਿਪ ਅਪਲਾਈ ਕਰਨੀ ਆ ਤੇ ਜਦੋਂ ਇੱਥੇ ਆਣ ਕੇ ਮਤਲਬ ਮੋਬਾਈਲ ਕਰਨ ਤੋਂ ਅਪਲਾਈ ਕਰਨ ਤੋਂ ਬਾਅਦ ਮਤਲਬ ਜਿਹੜੇ ਇੱਥੇ ਇੱਕ ਅਣਪਛਾਤੇ ਲੋਕ ਹੀ ਕੋਈ ਮੋਟਰਸਾਈਕਲ ਤੇ ਦੋ ਜਣੇ ਉਹਨਾਂ ਨੇ ਇਹਨਾਂ ਦਾ ਮਤਲਬ ਕਿ ਹੱਥੋਂਪਾਈ ਕਰਕੇ ਤੇ ਜਿਹੜੇ ਗੱਲ ਤੇ ਦੱਤਰ ਰੱਖੀ ਨਾ ਮੇਰੇ ਕੋਲ ਮੋਬਾਈਲ ਲੈ ਲਿਆ ਮੋਬਾਈਲ ਖੋ ਕੇ ਉਹ ਚਲੇ ਗਏ ਕੋਈ ਨਹੀਂ ਮਤਲਬ ਸਕਿਉਰਟੀ ਗਾਰਡ ਨਹੀਂ ਮੇਰੀ ਛੋਟੀ ਬੇਟੀ ਨੇ ਬਹੁਤ ਆਵਾਜ਼ਾਂ ਮਾਰੀਆਂ ਤਿੰਨ ਚਾਰ ਜਣ ਬਰੀਏ ਨੇ ਆਵਾਜ਼ ਮਾਰੀ ਆ ਜਾਂਦੀ ਮਤਲਬ ਦੋ ਤਿੰਨ ਮਤਲਬ ਜਿਹੜੀ ਮਿੰਟ ਬਾਅ ਇਥੇ ਉਹ ਆਵਾਜ਼ਾਂ ਮਾਰਦੀ ਰਹੀ ਆ ਤੇ ਕੋਈ ਵੀ ਮਤਲਬ ਸਕੂਲ ਦਾ ਜਿਵੇਂ ਸਕਿਉਰਟੀ ਗਾਰਡ ਚਾਰ ਜਣੇ ਸਕਿਉਰਟੀ ਗਾਰਡ ਇਥੇ ਕੋਈ ਵੱਲੋਂ ਕੋਈ ਬਾਹਰ ਨਹੀਂ ਆਇਆ ਕੋਈ ਪਤਾ ਨਹੀਂ ਜੇ ਮੰਨ ਲਓ ਇਥੇ ਕੋਈ ਮੇਰੇ ਬੱਚਿਆਂ ਨੂੰ ਮਾਰ ਦਿੰਦਾ ਤੇ ਫਿਰ ਕੌਣ ਜ਼ਿੰਮੇਵਾਰ ਹਈ ਲਿਖਿਆ ਜਾ ਰਿਹਾ ਪੈਂਦੀ ਇੱਥੇ ਜਿਹੜੇ ਸਕਿਉਰਟੀ ਗਾਰਡ ਆ ਗੇਟ ਦੇ ਕੋਲ ਹੀ ਹੁੰਦੇ ਆ ਤੇ ਗੇਟ ਦੇ ਕੋਲ ਦੱਸਿਆ ਜਾ ਰਿਹਾ ਵਾਰਦਾਤ ਹੋਈ ਆ ਹਾਂਜੀ ਕਿਸੇ ਨੇ ਨਹੀਂ ਛੁਡਾਇਆ ਨਹੀਂ ਗੇਟ ਦੇ ਕੋਲ ਉਸ ਟਾਈਮ ਤੇ ਕੋਈ ਨਹੀਂ ਹੈਗਾ ਸੀ ਕਿਉਂਕਿ ਬੱਚੇ ਦਸ ਰਹੇ ਮੇਰੇ ਵੀ ਕੋਈ ਗੇਟ ਤੇ ਨਹੀਂ ਗੇਟ ਖੁੱਲੇ ਸੀ ਦੋਨੋਂ ਇਸ ਸੰਬੰਧੀ ਕੋਈ ਸਕੂਲ ਦੇ ਨਾਲ ਤੁਹਾਡੀ ਕੋਈ ਗੱਲਬਾਤ ਹੋਈ ਹੈ ਮੇਰੀ ਸਕੂਲ ਸੰਬੰਧੀ ਕੋਈ ਨਹੀਂ ਹੋਈ ਸਕੂਲ ਨਾਲ ਹੀ ਪ੍ਰਿੰਸੀਪਲ ਆਏ ਅੱਜ ਗੱਲ ਕਰਕੇ ਜਾਵਾਂਗੇ ਤੇ ਉਸ ਤਰ੍ਹਾਂ ਇਹ ਆ ਵੀ ਅਸੀਂ ਸਕਿਉਰਟੀ ਗਾਰਡ ਨੂੰ ਜ਼ਰੂਰ ਆਣ ਕੇ ਕਿਹਾ ਵੀ ਤੁਹਾਡੀ ਕੋਈ ਜ਼ਿੰਮੇਵਾਰੀ ਨਹੀਂ ਬੰਦੀ ਤੇ ਇਹ ਕਹਿ ਰਹੇ ਆ ਵੀ ਅਸੀਂ ਅਸੀਂ ਇਸ ਟਾਈਮ ਤੇ ਹੈਗੇ ਅਸੀਂ ਇਹਨ ਮੇਰੇ ਬੱਚੇ ਫਿਰ ਸਿਕਿਉਰਿਟੀ ਗਾਰਡ ਕੋ ਗਏ ਆ ਤੇ ਫਿਰ ਇਹਨਾਂ ਫੋਨ ਲਵਾਇਆ ਵਾ ਫਿਰ ਫੋਨ ਲਵਾਉਣ ਤੋਂ ਬਾਅਦ ਸਿਕਿਉਰਿਟੀ ਗਾਰਡ ਜਿਹੜੇ ਆ ਫਿਰ ਉਹਨਾਂ ਦੇ ਪਿੱਛੇ ਮੋਟਰਸਾਈਕਲ ਤੇ ਗਏ ਆ ਕਿ ਕਿੰਨੇ ਵਜੇ ਦੀ ਘਟਨਾ ਹੈ ਤਕਰੀਬਨ 12 ਸਵਾ 12 ਦੀ ਹੋਏਗੀ ਸਕੂਲ ਲੱਗਾ ਸੀ ਉਸ ਟਾਈਮ ਹਾਂਜੀ ਸਕੂਲੇ ਚ ਸ਼ਾਇਦ ਰਸੈਸ ਚਲਦੀ ਪਈ ਕਿ ਬੰਦ ਹੋਈ ਸੀ ਬੰਦ ਇਸ ਬੰਦੀ ਦੀ ਦਰਖਾਸਤ ਹਾਂਜੀ ਅਸੀਂ ਇੱਥੇ ਫਤਿਹਵਾ ਚੌਂਕੀ ਤੇ ਦਿੱਤੀ ਹੋਈ ਦਰਖਾਸਤ ਕੀ ਮੰਗ ਕਰਦੇ ਜੀ ਅਸੀਂ ਇਹ ਕਿ ਉਹਨਾਂ ਵੀ ਜਿਵੇਂ ਇੱਥੇ ਜਿਹੜਾ ਇਹ ਸਕੂਲ ਦਾ ਰਸਤਾ ਜਿਹੜਾ ਇਹ ਆਮ ਬਣਾਇਆ ਹੋਇਆ ਵਾ ਵੀ ਇਹ ਇਦੋਂ ਦੋਨੋਂ ਗੇਟ ਖੁੱ ਤਬੀ ਇਹਦੇ ਤੇ ਕਾਰਵਾਈ ਕੀਤੀ ਜਾਵੇ ਵੀ ਜਿਹੜਾ ਜਾਂ ਤੇ ਸਕੂਲ ਦਾ ਜਿਹੜਾ ਵਾ ਉਹ ਵੱਖਰਾ ਕੀਤਾ ਜਾਵੇ ਗੇਟ ਤਾਂ ਜੇ ਜੜੀਆਂ ਇਹ ਕੁੜੀਆਂ ਐ ਸੁਰੱਖਿਅਤ ਰਹਿਣ ਸਕਣ ਜੀ ਅੱਜ ਮੰਨ ਲਓ ਮੇਰੇ ਬੱਚਿਆਂ ਦੇ ਨਾਲ ਇਦਾਂ ਹੋਇਆ ਵਾ ਕੱਲ ਨੂੰ ਕਿਸੇ ਦੇ ਬੱਚੇ ਨਾਲ ਵੀ ਇਦਾਂ ਹੋ ਸਕਦਾ ਵਾ ਕੋਈ ਵੀ ਮਤਲਬ ਬੜਕੀ ਨੂੰ ਕੋਈ ਅੱਜ ਤੇ ਮੋਬਾਈਲ ਆ ਮੋਬਾਈਲ ਦੀ ਚਲੋ ਕੋਈ ਗੱਲ ਨਹੀਂ ਤੇ ਜੇ ਮੰਨ ਲਓ ਕਿਸੇ ਨੂੰ ਬੱਚੇ ਨੂੰ ਵੱਢ ਠੁੱਕ ਜਾਵੇ ਜਾਂ ਮੰਨ ਲਓ ਕਿਸੇ ਨੂੰ ਬੱਚੀ ਨੂੰ ਚੁੱਕ ਕੇ ਲੈ ਜਾਵੇ ਕੋਈ ਤੇ ਕੌਣ ਜ਼ਿੰਮੇਵਾਰ ਆ ਫਿਰ ਅਲਕੀਨਾ ਤੋਂ ਡੈ ਮੇਰਾ ਨਾਮ ਸੁਤਨਾਵ ਸਿੰਘ ਜੀ ਦਾ ਇਹ ਤੁਹਾਡੀ ਡਿਊਟੀ ਹੈ ਮੇਰੀ ਇੱਥੇ ਇੱਕ ਐਂਪਲੈਂਡਰ ਦੀ ਡਿਊਟੀ ਹੈ ਜਦ ਕੋਲ ਦੇ ਬਾਹਰ ਆ ਮੋਬਾਈਲ ਫੋਨ ਦੀ ਬੱਚਿਆ ਕੋਲੋਂ ਘੱਟਾ ਹੋਈ ਜਾਂ ਕੀ ਇਹ ਸਾਰੀ ਗੱਲ ਬਾਤ ਹੈ ਇਹ ਜੀ ਅਸੀਂ ਨਾ ਕੱਲ ਬੰਦੇ ਲਾਏ ਸੀ ਦੋ ਮੈਂ ਕੰਮ ਕਰਾ ਰਿਆ ਸਕੂਲ ਦਾ ਮੈਂ ਬਿਲਕੁਲ ਕੰਮ ਦੇ ਨਾਲ ਹੀ ਖੜਾ ਤੇ ਬੱਚੇ ਆਏ ਜਰੂਰ ਲੰਗੇ ਆ ਸਿਵਲ ਡੈਸਟ ਦੇ ਬੱਚੇ ਸੀਗੇ ਦੋ ਤੇ ਸਾਨੂੰ ਨਹੀਂ ਪਤਾ ਨਾ ਕੋਈ ਮੋਬਾਈਲ ਹੈਗਾ ਇਹਦਾ ਨਹੀਂ ਲੈਂਦਾ ਅਸੀਂ ਨੇ ਨਾ ਕੋਈ ਮੈਸ ਸਕੂਲੇ ਨਹੀਂ ਦੇਖਿਆ ਬਾਕੀ ਆ ਵੀ ਸਕੂਲ ਦੇ ਹੋਣਾ ਆਂਦੇ ਆ ਵੀ ਬੱਚਿਆਂ ਨੂੰ ਸਕੂਲੇ ਮੋਬਾਈਲ ਨਹੀਂ ਹੋਣਾ ਫਰੈਜ ਨਹੀਂ ਗਾ ਤੇ ਮੈਂ ਸਕੂਲੇ ਨਹੀਂ ਲੈ ਸਕ ਹਾਨੂੰ ਨਹੀਂ ਪਤਾ ਨਾ ਕਿਹੜੇ ਕੰਮ ਲਈ ਬੱਚਿਆਂ ਨੂੰ ਸਕੂਲੇ ਮੋਬਾਈਲ ਲਿਆਤਾ ਤੇ ਬੱਚੇ ਗਏ ਸੀ ਮੈਂ ਕੰਮ ਕਰਾ ਰਿਹਾ ਹਾਂ ਬਿਲਕੁਲ ਕੰਧ ਦੇ ਨਾਲ ਹਾਂ ਬੱਚਿਆਂ ਦੇ ਜਦੋਂ ਖੋਇਆ ਨਾ ਕੋ ਤੇ ਇਹਨਾਂ ਨੇ ਬੁਲਾਇਆ ਵੀ ਆ ਪਰ ਮੈਨੂੰ ਉੱਥੇ ਬਿਲਕੁਲ ਕੰਧ ਦੇ ਨਾਲ ਆਵਾਜ਼ ਨਹੀਂ ਸੁਣੀ ਬਾਕੀ ਮੇਰੇ ਬੰਦੇ ਜੋ ਜਿਹੜੇ ਗੇਟ ਤੇ ਬੈਠੇ ਇਹ ਅੱਧੀ ਛੁੱਟੀ ਬੰਤ ਤਕਰੀਬਨ ਹੋਣ ਵਾਲੀ ਸੀ ਜਾਂ ਹੋ ਗਈ ਉਹ ਬੱਚਿਆਂ ਦੇ ਮਾਪਿਆਂ ਦਾ ਕਹਿ ਰਾਇਆ ਕਿ ਬੱਚਿਆਂ ਦੇ ਨਾਲ ਕਾਫੀ ਚਿੰਤਰੀ ਦੇਖੀ ਚਾ ਤੂੰ ਇਹ ਨਹੀਂ ਰਹੀ ਤੇ ਜਿਹੜੇ ਸਿਕورٹی ਗਾਰਡ ਇਹਦਾ ਕੋਈ ਵੀ ਜਿਹੜਾ ਮਚਾਉਣ ਦੀ ਕੋਸ਼ਿਸ਼ ਨਹੀਂ ਕੀਤੀ ਤੇ ਸਰ ਵੇਖੋ ਅਸੀਂ ਜਦੋਂ ਵੇਖਿਆ ਨਹੀਂ ਬਾਹਰ ਅਸੀਂ ਬਾਹਰ ਇਹਦੇ ਬੰਦੇ ਡਿਊਟੀ ਤੇ ਗੇਟ ਤੇ ਆ ਫਿਰ ਤੇ ਇਹਦਾ ਅੰਦਰ ਉਹਦਾ ਅਸੀਂ ਪੁੱਛਦੇ ਆ ਐਂਟਰੀ ਕਰਦੇ ਆ ਮਾਂ ਬੱਚਾ ਨੂੰ ਐਂਟਰੀ ਕਰਦੇ ਜੋ ਜਾਂਦੇ ਆ ਤੇ ਪਰ ਸਾਡਾ ਇਹ ਆ ਵੀ ਬਾਹਰ ਗੇਟ ਦੇ ਸਾਡੀ ਜਿਹੜੀ ਆ ਉਹ ਬਾਹਰ ਜਾ ਰਹੇ ਤਾਂਾਨੂੰ ਇਹ ਨਹੀਂ ਪਰ ਬੱਚੇ ਦੇ ਸਕੂਲ ਵਾਲੇ ਵਰਦੀ ਪਾਈ ਹੁੰਦੀ ਫਿਰ ਤੁਸੀਂ ਉਹ ਬੱਚਾ ਰੋਕਦੇ ਨਹੀਂ ਗੱਲ ਛੱਡਦੇ ਜਿੰਨਾ ਚਿਰ ਉਹਨਾਂ ਦਾ ਕੋਈ ਮਾਂ ਜਾਂ ਪਿਓ ਜਾਂ ਕੋਈ ਲੈਣੇ ਹੋਣ ਪਰ ਇਹ ਬੱਚੇ ਸਿਵਲ ਡਰੈਸ ਚ ਜੀ ਇਹ ਆਏ ਕਿਹੜੇ ਕੰਮ ਨੂੰ ਹਾਨੂੰ ਪਤਾ ਨਹੀਂ ਤੇ ਗਏ ਵੀ ਇਹ ਮੈਦਨ ਨੂੰ ਕੁੱਛ ਕੀ ਕਰ ਰਹੇ ਹੋ ਕਿ ਸਿਵਲ ਬੱਤੀ ਵਿੱਚ ਬੱਚੇ ਆਏ ਸੀ ਜੇ ਸਿਵਲ ਬੱਤੀ ਵਿੱਚ ਹੋਰ ਵੀ ਕੋਈ ਆਉਂਦਾ ਤੇ ਤੁਸੀਂ ਕੁੱਛ ਦੇਣੀ ਬਤਾਲੇ ਕੁੱਛਦੇ ਆ ਬਿਲਕੁਲ ਆਂਦੇ ਬੱਚੇ ਆਉਂ ਕੁੱਛਦੇ ਆ ਆਏ ਸਿਵਲ ਡਰੈਸ ਕੰਮ ਆਪਣਾ ਕਰਾ ਕੇ ਗਏ ਛੁੱਟੀ ਸਕੂਲ ਦੇ ਸਕੂਲ ਚ ਨਹੀਂ ਆਏ ਬੱਚੇ ਆਪਣਾ ਕੰਮ ਕਰਾ ਕੇ ਗਏ ਇਹ ਜਿਹੜਾ ਮੋਬਾਈਲ ਕੋਇਆ ਕਿੱਥੋਂ ਕੋਇਆ ਤੇ ਮੈਲ ਕੋਇਆ ਇਹ ਗੁੱਠ ਪਰਲੇ ਜਿਹੜਾ ਬਾਜ਼ੀਗਰ ਮਲੇ ਨੂੰ ਜਿਹੜਾ ਗੇਰ ਜਾ ਰਿਹਾ ਉਧਰ ਨੂੰ ਬੱਚੇ ਜਾ ਗਏਗੇ ਉਧਰੋਂ ਹੋਇਆ ਨਾ ਕੋਈ ਆ ਇਹ ਕਿਤੇ ਕੋਈ ਘਟਨਾਵਾ ਹੋ ਜਾਂਦੀ ਹੈ ਤੇ ਕੱਢਣਾ ਹੈ ਸਰ ਇੱਕ ਦੇ ਪਿੰਡ ਦਾ ਵਾ ਜੇ ਅਸੀਂ ਗੇਟ ਬੰਦ ਕਰਦੇ ਆ ਤੇ ਪਿੰਡ ਵਾਲਿਆਂ ਦੇ ਵੀ ਪਿੰਡ ਵਾਲਿਆਂ ਦੇ ਪਿੰਡ ਦਾ ਰਾਹ ਵਾ ਤੇ ਅਸੀਂ ਕਰ ਵੀ ਦਿੰਦੇ ਆ ਬਾਅਦ ਚ ਆ ਜਾਂਦੇ ਆ ਗੇਟ ਖੋਲੋ ਸਾਡੇ ਕੋ ਖਲਾਉਂਦੇ ਵੀ ਇੱਕ ਯਾਰਾਂ ਖੋਲਿਆ ਵੀ ਆ ਕਿ ਪਿੰਡ ਦਾ ਰਾਹ ਵਾ ਇਹ ਬੰਦ ਨਹੀਂ ਤੁਸੀਂ ਕਰ ਸਕਦੇ ਤੇ ਹੁਣ ਜੇ ਹਨੂ ਪਿੰਡ ਆ ਇੱਕ ਤਾਂ ਸਾਨੂੰ ਦੇਖ ਕੇ ਦੇ ਦੇਣ ਵੀ ਤੁਸੀਂ ਸਕੂਲ ਟਾਈਮ ਤੋਂ ਬਾਅਦ ਲੁਗਣ ਤੋਂ ਬਾਅਦ ਗੇਟ ਬੰਦ ਕਰਕੇ ਰੱਖਣਾ ਵਾ ਖੁੱਲਣਾ ਨਹੀਂ ਆ ਤੇ ਛੁੱਟੀ ਹੁਣ ਟਾਈਮ ਖੁੱਲਣਾ ਵਾ ਪਿੰਡ ਦਾ ਕੋਈ ਐਂਦੀ ਨੰਗੂਗਾ ਨਹੀਂ ਜੇ ਸਾਨੂੰ ਇੰਨਾ ਪਿੰਡ ਵਾਲੇ ਲਿਖ ਕੇ ਦੇ ਦੇਣ ਤਾਂ ਹੀ ਬਿਲਕੁਲ ਐਗਰੀਆ ਵੀ ਇੱਥੇ ਕੋਈ ਘਟਨਾ ਨਹੀਂ ਹੋਊ ਹਵਾ ਪਰ ਇਹ ਚੱਕਰਾ ਵੀ ਗੇਟ ਜਿਹੜਾ ਖੁੱਲਾ ਨਹੀਂ ਖੋਲਣ ਦਿੰਦਾ ਪਿੰਡ ਆਂਦੇ ਵੀ ਬੰਦ ਕਿਉਂ ਕੀਤਾ ਵਾ ਖੁੱਲਾ ਰੱਖੋ ਇਹ ਚੱਕਰਾ ਜੇ ਸਾਨੂੰ ਲਿਖ ਕੇ ਦੇ ਦੇਣਗੇ ਵੀ ਪੇ ਸਾਡੇ ਵੱਲੋਂ ਪੰਚਾਇਤ ਲੇਖ ਦੇ ਜਾਂ ਕਿਉਂ ਲਿਖਾ ਦੇਣ ਵੀ ਸਕੂਲ ਟਾਈਮ ਤੁਸੀਂ ਗੇਟ ਨਹੀਂ ਖੋਲਣਾ ਉਹਦੇ ਵਿੱਚ ਬੱਚਿਆਂ ਦੀ ਵੀ ਸੇਫਟੀ ਹੋਊਗੀ ਤੇ ਸਾਡੀ ਵੀ ਸੇਫਟੀ ਹੱਦ ਨਾਲ ਬੰਦੇ ਆ ਕੇ ਗੱਲ ਪੈਂਦੇ ਆ ਕਿ ਤੁਸੀਂ ਖੋਲੋ ਸਾਡੇ ਵੀ ਗੱਲ ਪੈਂਦੇ ਨਾਲ ਕੇ ਬੰਦੇ ਫੇ ਉਹ ਵੀ ਭਾਜੀ ਉਹਨਾਂ ਸਾਡਾ ਵੀ ਹੱਡ ਕੋ ਕਿਹੜਾ ਕੋ ਥਿਆਰ ਆ ਤੇ ਸਾਨੂੰ ਵੱਡ ਜਾਂਦੇ ਵਾਰ ਜਾਂਦੇ ਤੁਸੀਂ ਕੋਈ ਇਹਦੇ ਬਾਰੇ ਕੋਈ ਸਕੂਲ ਵੱਲੋਂ ਕੰਪਲੇਟ ਕੀਤੀ ਬੱਚੇ ਦਾ ਗੱਲ ਤੇ ਮੈਂ ਜੀ ਆਪਣੇ ਸੀਨੀਅਰ ਨੂੰ ਮੈਂ ਨੂੰ ਪ੍ਰਿੰਸੀਪਲ ਨੂੰ ਦੱਸਤਾ ਸੀ ਮੈਡਮ ਬੱਚਿਆਂ ਕੋ ਮੋਬਾਈਲ ਖੋਇਆ ਗਿਆ ਵਾ ਤੇ ਉਸ ਤੋਂ ਬਾਅਦ ਇਹਨਾਂ ਦੇ ਘਰ ਨਹੀਂ ਫੋਨ ਕੀਤਾ ਵਾ ਅਸੀਂ ਉਹਦੀ ਕੰਪਲੇਨ ਵੀ ਅੰਮ੍ਰਿਤਸਰ ਦਿੱਤੀ ਆ ਮੇਰੇ ਨਾਲ ਦੇ ਮੁੰਡੇ ਨੇ ਕਿ ਨਾ ਉਹਦੇ ਵੀ ਜਿੱਦਣ ਸਿਮ ਪਾਈ ਉਦੋਂ ਤਾਂ ਡਾ ਮੋਬਾਈਲ ਮਿਲ ਜਾਊਗਾ ਕਿਉਂਕਿ ਅਸੀਂ ਅੰਮ੍ਰਿਤਸਰ ਕੰਪਲੇਨ ਕਰਤੀ ਹੈਗੀ ਉਹ ਲੇਖੋ ਕਦੋਂ ਉਹਦਾ ਜਿੱਦਣ ਸਿਮ ਪਾਉਣਗੇ ਉਦੋਂ ਚੱਲ ਜਾਣੀ ਉਹਦਾ ਫੋਨ ਲੱਗ ਜਾਊਗਾ ਹੁੰਦਾ ਹੈ